ਸਤਿ ਸ੍ਰੀ ਅਕਾਲ ਜੀ, ਤੁਹਾਡਾ ਇਸ ਚੈਨਲ ਵਿੱਚ ਸਵਾਗਤ ਕਰਦਾ ਹਾਂ। ਅੱਜ ਦੀ ਸਾਡੀ ਜਿਹੜੀ ਵੀਡੀਓ ਰਹਿਣ ਵਾਲੀ ਆ, ਇਹ ਨੈਸ਼ਨਲ ਫਿਲਮ ਅਵਾਰਡ ਹੋਏ ਸੀ 2024 ਵਿੱਚ। ਇਹ ਜਿਹੜੇ ਹੋਏ ਸੀ 70ਵੇਂ ਹੋਏ ਸੀ, ਠੀਕ ਆ ਜੀ, ਇਹਦੇ ਤੇ ਆ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ ਆਪਾਂ ਫਿਰ। ਜੇਕਰ ਤੁਸੀਂ ਵੀਡੀਓ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਅਸੀਂ ਹੁਣ ਰੈਗੂਲਰ ਪੜ੍ਹਾਇਆ ਕਰਾਂਗੇ ਪੰਜਾਬ ਆਹ ਜੋ ਵੀ ਪੰਜਾਬ 'ਚ Exam ਹੋਣਗੇ। ਤੇ ਕਹਿੰਦਾ ਸਾਲ 2024 ਵਿੱਚ ਕਿੰਨਵਾਂ ਨੈਸ਼ਨਲ ਫਿਲਮ ਅਵਾਰਡ ਸੀ? ਕਿੰਨਵਾਂ ਨੈਸ਼ਨਲ ਫਿਲਮ ਅਵਾਰਡ ਸੀ? ਇਹ ਸੀਗਾ ਜੀ 70ਵਾਂ, ਠੀਕ ਹੈ, ਧਿਆਨ ਰੱਖਿਓ, 70ਵਾਂ ਨੈਸ਼ਨਲ ਫਿਲਮ ਅਵਾਰਡ ਸੀਗਾ ਸਾਲ 2024 ਵਿੱਚ। ਕਿੰਨਵਾਂ ਸੀ? 70ਵਾਂ, ਠੀਕ ਹੈ ਜੀ। ਤੇ ਕਹਿੰਦਾ ਸਾਲ, ਇਹ ਤਾਂ ਹੋ ਗਿਆ। 70ਵੇਂ ਨੈਸ਼ਨਲ ਫਿਲਮ ਅਵਾਰਡ ਵਿੱਚ ਸਭ ਤੋਂ ਬੈਸਟ ਫੀਚਰ ਫਿਲਮ ਦਾ ਅਵਾਰਡ ਕਿਸ ਨੂੰ ਦਿੱਤਾ ਗਿਆ? ਜਿਵੇਂ ਕਿ ਤੁਹਾਨੂੰ ਆਹ ਫੋਟੋ ਦਿਖ ਹੀ ਰਹੀ ਆ, ਤਾਂ ਫੀਚਰ ਫਿਲਮ ਦਾ ਅਵਾਰਡ ਇਹ ਦਿੱਤਾ ਗਿਆ ਐਟਮ ਨੂੰ। ਕਿਹਨੂੰ? ਐਟਮ ਨੂੰ। ਆਟਮ, ਆਟਮ। ਇਹ ਕਿਹੜੀ ਫਿਲਮ ਸੀ? ਇਹ ਮਲਿਆਲਮੀ ਫਿਲਮ ਸੀ ਆਟਮ। ਇਹ ਬੈਸਟ ਫਿਲਮ ਦਾ ਅਵਾਰਡ ਮਿਲਿਆ ਇਹਨੂੰ, ਆਟਮ ਮੂਵੀ ਨੂੰ, ਠੀਕ ਆ ਜੀ। ਕਹਿੰਦੇ ਇਸ ਸਮਾਰੋਹ ਵਿੱਚ best debut film of director, best debut film of a director, ਠੀਕ ਆ ਜੀ। ਡਾਇਰੈਕਟਰ ਸੀ ਜਿਹਨੇ ਬੈਸਟ ਡੈਬਿਊ ਫਿਲਮ ਕਰੀ ਆ, ਉਹ ਡਾਇਰੈਕਟਰ ਕਿਹੜਾ ਮੂਵੀ ਲਈ ਦਿੱਤਾ ਗਿਆ? ਉਹ ਮੂਵੀ ਲਈ ਦਿੱਤਾ ਗਿਆ ਫੌਜਾ ਮੂਵੀ ਲਈ। ਕਿਹੜੀ ਲਈ ਜੀ? ਫੌਜਾ ਮੂਵੀ ਲਈ, ਠੀਕ ਆ ਜੀ। ਡਾਇਰੈਕਟਰ ਦਾ ਨਾਮ ਕੀ ਸੀ? ਪ੍ਰਮੋਦ ਕੁਮਾਰ। ਫੌਜਾ ਮੂਵੀ ਕਿਹੜੀ ਮੂਵੀ ਆ? ਹਰਿਆਣਵੀ ਮੂਵੀ ਆ, ਠੀਕ ਆ ਜੀ। ਡਾਇਰੈਕਟਰ ਕੌਣ ਸੀ? ਪ੍ਰਮੋਦ ਕੁਮਾਰ। ਹੁਣ ਆ ਗਈ, ਕਹਿੰਦਾ best popular film providing wholesale entertainment, ਮਤਲਬ ਵੀ ਆਪਣੇ ਜਿਵੇਂ ਭਾਰਤ ਚ ਲਾ ਲਓ ਵੀ ਜਿਹਨੇ ਫੁੱਲ ਐਂਟਰਟੇਨਮੈਂਟ ਦਿੱਤਾ, ਉਹ ਬੈਸਟ ਫਿਲਮ ਕਿਹੜੀ ਸੀ? ਉਹ ਫਿਲਮ ਸੀਗੀ ਜੀ ਕੰਟਾਰਾ। ਕਿਹੜੀ ਸੀ? ਕੰਟਾਰਾ। ਇਹ ਕਿਹੜੀ ਮੂਵੀ ਆ? ਇਹ ਕਨਾਡਾ ਮੂਵੀ ਆ। ਕੰਟਾਰਾ ਕਨਾਡਾ ਮੂਵੀ ਆ। ਉਹ ਤੋਂ ਬਾਅਦ ਕਹਿੰਦਾ ਇਸ ਫਿਲਮ ਅਵਾਰਡ ਵਿੱਚ ਬੈਸਟ ਐਨੀਮੇਸ਼ਨ ਫਿਲਮ ਕਿਸ ਨੂੰ ਦਿੱਤਾ ਗਿਆ? Best animation film, best animation film ਜਿਹੜੀ ਆਪਣੇ 70ਵੇਂ ਨੈਸ਼ਨਲ ਅਵਾਰਡ ਹੋਏ ਨੇ, ਉਹਦੇ ਵਿੱਚ ਬ੍ਰਹਮ ਆਸਤਰ ਪਾਰਟ 1 ਸ਼ਿਵਾ ਨੂੰ ਮਿਲਿਆ ਆ। ਉਹਦੀ ਪਿਕਚਰ ਵੀ ਲਾਈ ਹੋਏ ਨੇ ਅਸੀਂ ਨੇ ਨਾਲ। ਕਿਹੜੀ? ਬ੍ਰਹਮ ਅਸਤਰ ਪਾਰਟ 1 ਸ਼ਿਵਾ, ਇਹ ਐਨੀਮੇਸ਼ਨ ਫਿਲਮ ਸੀ। ਇਸ ਫਿਲਮ ਨੂੰ ਦੋ ਅਵਾਰਡ ਮਿਲੇ, ਇੱਕ ਗੋਲਡ ਲੋਟਸ ਅਵਾਰਡ, ਇੱਕ silver lotus award. Gold lotus award ਤੇ ਸਿਲਵਰ ਲੋਟਸ ਅਵਾਰਡ ਕੀ ਹੁੰਦੇ ਨੇ, ਆਪਾਂ ਅਗਲੇ ਗਾਹਾਂ ਨੈਕਸਟ ਗੱਲ ਕਰਾਂਗੇ, ਅੱਗੇ ਗਾਹਾਂ ਹੈਗਾ ਆਪਣਾ ਇਹਦੇ ਵਿੱਚ।
ਤੇ ਅਗਲਾ ਆਪਣਾ ਕੋਲ ਕੁਐਸਚਨ ਹੈ, ਕਹਿੰਦਾ ਬੈਸਟ ਫੀਚਰ ਫਿਲਮ ਪ੍ਰੋਵਾਈਡਿੰਗ, ਠੀਕ ਆ, ਜਿਹੜੀ ਬੈਸਟ ਫੀਚਰ ਫਿਲਮ ਸੀ ਜਿਹਨੇ ਪ੍ਰਮੋਟ ਕੀਤਾ ਨੈਸ਼ਨਲ ਨੂੰ, ਸਾਡੀ ਰਾਸ਼ਟਰੀ ਭਾਵਨਾ ਨੂੰ, ਸਾਡੀ ਸੋਸ਼ਲ ਐਨਵਾਇਰਮੈਂਟ ਨੂੰ ਤੇ ਸਾਡੇ ਸਮਾਜਿਕ ਨੂੰ ਤੇ ਨੈਸ਼ਨਲ ਨੂੰ, ਸੋਸ਼ਲ ਨੂੰ ਤੇ ਐਨਵਾਇਰਮੈਂਟ ਵੈਲਿਊਜ਼ ਨੂੰ। ਉਹ ਕਿਹੜੀ ਫਿਲਮ ਆ ਜਿਹਨੇ ਮਤਲਬ ਬੈਸਟ ਫਿਲਮ ਸੀ ਜਿਹਨੇ ਸਾਡੇ ਨੈਸ਼ਨਲ ਨੂੰ, ਸੋਸ਼ਲ ਨੂੰ ਤੇ ਐਨਵਾਇਰਮੈਂਟਸ ਵੈਲਿਊ ਨੂੰ ਪ੍ਰਮੋਟ ਕੀਤਾ, ਮਤਲਬ ਇਹਨਾਂ ਨੂੰ ਬੜਾਵਾ ਦਿੱਤਾ, ਤਾਂ ਕਿਹੜੀ ਆ ਉਹ ਫਿਲਮ? ਤਾਂ ਕੱਛ ਐਕਸਪ੍ਰੈਸ ਆ, ਠੀਕ ਆ ਜੀ। ਕੱਛ, ਆਪਾਂ ਨੇ ਕੱਛ ਸੁਣਿਆ ਨਾ, ਕੱਛ ਕਿੱਥੇ ਆ? ਗੁਜਰਾਤ 'ਚ ਆ। ਤਾਂ ਇਹ ਵੀ ਗੁਜਰਾਤ ਦੀ ਮੂਵੀ ਸੀਗੀ ਤੇ ਮਤਲਬ ਇਹਨੂੰ ਸਿਲਵਰ ਲੋਟਸ ਅਵਾਰਡ ਮਿਲਿਆ। ਆਪਾਂ ਗਾਹਾਂ ਦੱਸਾਂਗੇ, ਇਹ ਤੁਹਾਨੂੰ ਯਾਦ ਕਰਨ ਦੀ ਫਿਲਹਾਲ ਲੋੜ ਨਹੀਂ। ਤੇ ਆਪਾਂ ਦੇਖਾਂਗੇ ਵੀ ਜਿਹਨੇ ਬੈਸਟ ਫਿਲਮ ਸੀ, ਜਿਹਨੇ promoting national, social and environment, ਉਹ ਕਿਹੜੀ ਆ? ਕੱਛ ਐਕਸਪ੍ਰੈਸ ਆ, ਠੀਕ ਹੈ ਜੀ। ਆ ਮੂਵੀ ਦਾ ਪੋਸਟਰ ਆ। ਤੇ ਆ ਗਿਆ, ਕਹਿੰਦਾ ਬੈਸਟ ਐਕਟਰ ਕਿਹਨੂੰ ਮਿਲਿਆ ਇਸ ਜੋ ਫਿਲਮਾਂ ਫੈਸਟੀਵਲ ਅਵਾਰਡ ਹੋਇਆ ਨਾ, ਇਹਨੂੰ ਕਿਹਨੂੰ ਬੈਸਟ ਐਕਟਰ ਮਿਲਿਆ? ਇਹ ਆਪਾਂ ਨੂੰ ਮਿਲਿਆ ਜੀ ਰਿਸ਼ਭ ਸ਼ੈਟੀ ਨੂੰ। ਕਿਹੜੀ ਮੂਵੀ ਲਈ? ਕੰਟਾਰਾ ਮੂਵੀ ਲਈ, ਠੀਕ ਆ ਜੀ। ਕੰਟਾਰਾ ਮੂਵੀ ਲਈ ਮਿਲਿਆ। ਕੰਟਾਰਾ ਮੂਵੀ, ਕੰਟਾਰਾ ਮੂਵੀ ਆਪਾਂ ਨੇ ਪਿੱਛੇ ਦੇਖਿਆ ਨਾ, ਕੰਟਾਰਾ ਮੂਵੀ ਨੂੰ ਵੀ ਮਿਲਿਆ। ਤੇ ਆ ਗਿਆ best actress in leading role, ਠੀਕ ਹੈ, ਲੀਡਿੰਗ ਰੋਲ ਆ ਇਹ। ਪਹਿਲਾਂ ਤਾਂ ਹੈਗਾ ਥਿਰੂਚਿੱਤਰਮਬਲਮ ਫਿਲਮ, ਠੀਕ ਹੈ ਜੀ। ਥਿਰੂਚਿੱਤਰਮਬਲਮ ਫਿਲਮ ਲਈ ਨਿਥਿਆ ਮੈਨਨ ਨੂੰ ਮਿਲਿਆ ਆ, ਨਿਥਿਆ ਮੈਨਨ ਦੀ ਤਸਵੀਰ ਆ। ਤੇ ਕੱਛ ਐਕਸਪ੍ਰੈਸ ਲਈ ਮਿਲਿਆ ਮਾਨਸੀ ਪਾਰੇਖ ਨੂੰ, ਮਾਨਸੀ ਪਾਰੇਖ ਨੂੰ, ਠੀਕ ਆ ਜੀ, ਭੁੱਲਿਓ ਨਾ ਇਹ। ਤੇ ਉਸ ਤੋਂ ਬਾਅਦ best actor in supporting role, best actor, ਠੀਕ ਹੈ ਜੀ, ਸਪੋਰਟਿੰਗ ਰੋਲ ਲਈ ਫੌਜਾ ਮੂਵੀ ਲਈ ਪਵਨ ਮਲਹੋਤਰਾ ਨੂੰ ਮਿਲਿਆ। ਕਿਹਨੂੰ ਮਿਲਿਆ? ਪਵਨ ਮਲਹੋਤਰਾ ਨੂੰ। ਭਾਗ ਮਿਲਖਾ ਭਾਗ 'ਚ ਵੀ ਇਹ ਕੋਚ ਦਾ ਕਿਰਦਾਰ ਨਿਭਾਇਆ ਇਹਨਾਂ ਨੇ, ਪਵਨ ਮਲਹੋਤਰਾ ਨੇ। ਬੈਸਟ ਐਕਟਰ ਆ ਇਹ ਜਿਹੜਾ ਸਪੋਰਟਿੰਗ ਰੋਲ ਲਈ ਆ, ਠੀਕ ਆ ਜੀ, ਬੈਸਟ ਐਕਟਰ ਸਪੋਰਟਿੰਗ ਰੋਲ ਲਈ, ਤਾਂ ਸਪੋਰਟਿੰਗ ਰੋਲ ਲਈ ਮਿਲਿਆ। ਤੇ ਹੁਣ ਆ ਗਿਆ ਬੈਸਟ ਐਕਟਰੈਸ, ਮਤਲਬ ਅਭਿਨੇਤਰੀ ਕਿਹੜੀ ਸੀ ਸਪੋਰਟਿੰਗ ਰੋਲ ਲਈ? ਇਹਨੂੰ ਉਚਾਈ ਮੂਵੀ ਆ, ਨੀਨਾ ਗੁਪਤਾ। ਉਚਾਈ ਮੂਵੀ ਹਿੰਦੀ ਮੂਵੀ ਆ ਇੱਕ, ਉਹਦੇ ਲਈ ਮਿਲਿਆ, ਠੀਕ ਆ ਜੀ, ਨੀਨਾ ਗੁਪਤਾ ਨੂੰ। ਤੇ ਆ ਗਿਆ ਹੁਣ ਬੈਸਟ ਕਹਿੰਦਾ ਚਾਈਲਡ ਆਰਟਿਸਟ, ਮਤਲਬ ਇਸ ਫਿਲਮ ਅਵਾਰਡ ਵਿੱਚ ਜੋ ਬੈਸਟ ਚਾਈਲਡ ਅਵਾਰਡ ਸੀ ਉਹਨੂੰ ਉਹ ਕਿਹਨੂੰ ਮਿਲਿਆ? ਉਹ ਹੈਗਾ ਮਲਿਕਾਪੁਰਮ ਫਿਲਮ ਆ, ਮਲਿਕਾਪੁਰਮ, ਮਲਿਕਾਪੁਰਮ, ਜਿਹਦੇ ਵਿੱਚ ਸ੍ਰੀ ਪੱਥ ਆ, ਆਹ ਮੁੰਡਾ ਸ੍ਰੀ ਪੱਥ, ਠੀਕ ਆ ਜੀ, ਆਹ ਮੁੰਡਾ ਸ੍ਰੀ ਪੱਥ, ਤੇ ਇਹਨੂੰ ਮਿਲਿਆ ਸ੍ਰੀ ਪੱਥ ਆ, ਫੋਟੋ ਲੱਗਿਆ ਸ੍ਰੀ ਪੱਥ ਦੀ, ਤੇ ਇਹਨੂੰ ਮਿਲਿਆ, ਠੀਕ ਆ ਜੀ। ਇੱਕ ਸੈਕਿੰਡ।
ਤੇ ਹੁਣ ਆਪਾਂ ਗੱਲ ਕਰਦੇ ਹਾਂ National Film Development Corporation of India। ਇਹਦਾ ਮਤਲਬ ਕੀ ਆ? ਜਿਹੜੇ ਆਪਾਂ ਨੈਸ਼ਨਲ ਫਿਲਮ ਅਵਾਰਡ ਦੇਖਿਆ ਨਾ, ਉਹਨੂੰ ਵੰਡਦਾ ਕੌਣ ਆ? ਉਹਨੂੰ National Film Development Corporation of India ਵੰਡਦੀ ਆ, ਠੀਕ ਆ ਜੀ। National Film Development Corporation of India ਇਹਦੇ ਦੁਆਰਾ ਦਿੱਤਾ ਜਾਂਦਾ। ਤੇ ਇਹ ਸੰਸਥਾ ਬਣੀ ਕਦੋਂ ਆ? ਇਹ ਸੰਸਥਾ 1975 ਚ ਬਣੀ ਆ, ਠੀਕ ਆ ਜੀ। ਕਈ ਵਾਰ ਹੁਣ ਇਹਦੇ ਨਾਲ ਦਾ ਕੁਐਸਚਨ ਪੁੱਛ ਲਿਆ ਜਾਂਦਾ ਵੀ National Film Development Corporation of India ਕਦੋਂ ਬਣਿਆ? 1975, ਠੀਕ ਆ ਜੀ। 75 ਆ, ਸਿੰਪਲ ਯਾਦ ਰੱਖ ਲਿਓ, 75 ਬਸ। ਹੈੱਡਕੁਆਟਰ ਤਾਂ ਹੁਣ ਆਪਾਂ ਨੂੰ ਸ਼ੋਅ ਨਹੀਂ, ਪਰ ਜਿਹੜਾ ਇਹਨਾਂ ਨੇ ਮਤਲਬ ਅਵਾਰਡ ਦਿੱਤੇ ਗਏ ਨੇ, ਉਹ ਮੁੰਬਈ ਨੇ, ਮੁੰਬਈ ਵਿੱਚ ਵੰਡੇ ਗਏ ਨੇ। ਉਸ ਤੋਂ ਹੀ ਅਸੀਂ ਨੇ ਹੈੱਡਕੁਆਟਰ ਲਿਖਤਾ, ਮੁੰਬਈ 'ਚ ਵੰਡੇ ਗਏ ਨੇ, ਠੀਕ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਗੋਲਡਨ ਲੋਟਸ ਅਵਾਰਡ ਦੀ ਤੇ ਸਿਲਵਰ ਲੋਟਸ ਅਵਾਰਡ ਦੀ। ਗੋਲਡਨ ਲੋਟਸ ਅਵਾਰਡ ਦਾ ਮਤਲਬ ਹੈਗਾ ਵੀ 3 ਲੱਖ ਇਨਾਮ ਮਿਲਦਾ, ਸਿਲਵਰ ਲੋਟਸ ਅਵਾਰਡ 'ਚ 2 ਲੱਖ ਦਾ ਇਨਾਮ ਮਿਲਦਾ, ਠੀਕ ਆ ਜੀ। ਇਹ ਭੁੱਲਿਓ ਨਾ। ਆਪਾਂ ਨੇ ਦੇਖਿਆ ਨਾ, ਇਹ ਦੋਨੋਂ ਨਾਮ ਕਿਹੜੀ ਮੂਵੀ ਨੂੰ ਮਿਲੇ ਨੇ? ਇਹ ਦੋਨੋਂ ਨਾਮ ਕਮੈਂਟ ਕਰਕੇ ਦੱਸੋ। ਆਪਾਂ ਨੇ ਪਿੱਛੇ ਵੀ ਪੜਿਆ, ਜੇਕਰ ਯਾਦ ਆ। ਇਹ ਦੋਨੋਂ ਨਾਮ ਮਿਲੇ ਨੇ ਬ੍ਰਹਮ ਅਸਤਰ ਨੂੰ, ਠੀਕ ਆ ਜੀ। ਬ੍ਰਹਮ ਅਸਤਰ ਸਿਵਾ ਮੂਵੀ ਲਈ, ਬ੍ਰਹਮ ਅਸਤਰ ਸਿਵਾ ਮੂਵੀ ਲਈ ਉਹਨੂੰ ਦੋਨੋਂ ਨਾਮ ਮਿਲੇ ਨੇ, ਠੀਕ ਆ ਜੀ। ਤੇ ਇੱਥੇ ਤੱਕ ਹੀ ਸੀਗਾ ਅੱਜ ਦਾ ਸੈਸ਼ਨ। ਧੰਨਵਾਦ ਜੀ। ਤੁਹਾਨੂੰ ਇਹ ਸੈਸ਼ਨ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਦੱਸਿਓ। ਤੇ ਅਗਲੀ ਵੀਡੀਓ ਵਿੱਚ ਅਸੀਂ ਇੱਕ ਹੋਰ ਕੋਈ ਅਵਾਰਡ ਲੈ ਕੇ ਆਵਾਂਗੇ ਜਾਂ ਕੋਈ ਉਹ ਲੈ ਕੇ ਆਵਾਂਗੇ, ਜਿਵੇਂ ਆਪਣੇ IPL ਹੋਏ ਨੇ, ਜੋ IPL ਨਹੀਂ, ਜੋ ICC world cup ਹੋਏ ਨੇ, ਜਿਹਦੇ ਵਿੱਚ ਇਹ ਇੱਕ ਨੰਬਰ ਪੱਕਾ ਆਊਗਾ, ਠੀਕ ਆ ਜੀ। ਜਾਂ ਜਿੰਨੇ ਵੀ ਕ੍ਰਿਕਟ ਲੀਗ ਵਗੈਰਾ ਨੇ, ਉਹ ਅਸੀਂ ਲੈ ਕੇ ਆਵਾਂਗੇ ਵੀਡੀਓ, ਕ੍ਰਿਕਟ ਲੀਗ ਵਗੈਰਾ, ਠੀਕ ਆ ਜੀ। ਤੇ ਸਾਨੂੰ ਹੁਣ ਇਜਾਜ਼ਤ ਦਿਓ, ਧੰਨਵਾਦ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਲਓ। ਧੰਨਵਾਦ ਜੀ, thank you.